ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ SUBSCRIBE ਜਰੂਰ ਕਰ ਲਓ, ਵੀਡੀਓ ਨੂੰ ਪੂਰੀ ਐਂਡ ਤੱਕ ਜਰੂਰ ਦੇਖਿਆ ਕਰੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ, ਕੋਈ ਸਾਧਨ ਵੇਚਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਚੈਨਲ ਨੂੰ SUBSCRIBE ਜਰੂਰ ਕਰ ਲਓ। ਅੱਜ ਵੀਰੋ ਤੁਹਾਡੇ ਲਈ ਆਪਾਂ FORD ਛੱਤੀ ਦਸ ਲੈ ਕੇ ਆਏ ਆ। ਬਹੁਤ ਵੀਰਾਂ ਦੀ ਡਿਮਾਂਡ ਸੀ ਬਈ FORD ਛੱਤੀ ਦਸ ਘੱਟ ਰੇਟ ਵਾਲਾ ਸਾਡੇ ਵਾਸਤੇ ਲੈ ਕੇ ਆਓ। ਦੇਖ ਸਕਦੇ ਹੋ ਵੀਰੋ, ਤੁਹਾਡੇ ਲਈ FORD ਛੱਤੀ ਦਸ ਲੈ ਕੇ ਆਏ ਆ। ਓਰੀਜਨਲ ਕੰਡੀਸ਼ਨ ਦਾ ਟਰੈਕਟਰ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਹਲਕਾ ਫੁਲਕਾ ਰੰਗ ਮਰਗਿਆਟਾਂ ਤੇ ਤੇ ਰਿਮਾਂ ਤੇ ਹੋਇਆ ਵੀਰੋ, ਬਾਕੀ ਸਾਰਾ ਓਰੀਜਨਲ ਆ ਟਰੈਕਟਰ। ਦੇਖ ਸਕਦੇ ਹੋ ਤੁਸੀਂ, ਘਰੇਲੂ ਵੀਰ ਕੋਲ ਟਰੈਕਟਰ ਆ, ਦੇਖ ਸਕਦੇ ਹੋ ਵੀਰੋ। ਇੰਜਨ ਗੇਅਰ ਦਾ ਬਿਲਕੁਲ ਨਵਾਂ ਟਰੈਕਟਰ ਆ, ਬਿਲਕੁਲ ਨਵਿਆਂ ਵਰਗਾ, ਪਿਛਲੇ ਹਿੱਸੇ ਦੀ ਕੋਈ ਆਵਾਜ਼ ਨਹੀਂ, ਬ੍ਰੇਕਾਂ ਦਾ, ਗੇਅਰ ਦਾ ਬਹੁਤ ਚੰਗਾ ਟਰੈਕਟਰ ਆ ਵੀਰੋ। ਜਿਸ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਵਾਹ ਚਲਾ ਕੇ ਤਸੱਲੀ ਕਰਕੇ ਵੀਰੋ ਫਿਰ ਟਰੈਕਟਰ ਖਰੀਦ ਸਕਦਾ। ਜੇ ਆਪਾਂ ਇਸ ਦੇ ਟਾਇਰਾਂ ਦੀ ਗੱਲ ਕਰੀਏ, ਤੀਹ ਤੋਂ ਚਾਲੀ ਪੈਸੇ ਟਾਇਰ ਨੇ ਵੀਰੋ, ਕੰਪਨੀ ਦੇ ਟਾਇਰ ਨੇ, ਪੋਲੋ ਕੰਪਨੀ ਦੇ ਚਾਰੇ ਟਾਇਰ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮਰਗਿਆਟ ਕਿਸੇ ਪਾਸੋਂ ਕੋਈ ਗਲੇ ਨਹੀਂ ਹੋਏ, ਚੰਗੀ ਕੰਡੀਸ਼ਨ ਦੇ ਮਰਗਿਆਟ ਨੇ। ਹਲਕਾ ਫੁਲਕਾ ਪੇਂਟ ਕੀਤਾ ਗਿਆ ਦੁਬਾਰਾ ਵੀਰੋ ਮਰਗਿਆਟਾਂ ਤੇ, ਬਾਕੀ ਟਰੈਕਟਰ ਸਾਰਾ ਓਰੀਜਨਲ ਰੰਗ ਪੇਂਟ ਦਾ, ਨਾਲ ਦਾ ਰੰਗ ਪੇਂਟ ਨਾਲ ਟਰੈਕਟਰ ਦੇ। ਬ੍ਰੇਕ ਦੇਖ ਸਕਦੇ ਹੋ, ਡਿਸਕ ਬ੍ਰੇਕਾਂ ਦੇ ਵਿੱਚ ਵੀਰੋ ਇਹ ਟਰੈਕਟਰ ਆ, ਵਧੀਆ ਹੁੱਕ ਲੱਗੀ ਹੋਈ ਆ, ਡੰਡਾ ਫੱਟੀ ਟਰੈਕਟਰ ਦੇ ਨਾਲ ਮਿਲੂਗਾ। ਹਾਲਤ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਬਹੁਤ ਚੰਗੀ ਹਾਲਤ ਦਾ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਵੀਰੋ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਹੋਊਗੀ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਅਠਾਸੀ ਮਾਡਲ ਵੀਰੋ ਇਹ ਟਰੈਕਟਰ ਆ। ਦੇਖ ਸਕਦੇ ਹੋ ਕੰਡੀਸ਼ਨ ਵੀਰੋ, ਬੈਟਰੀ ਬਿਲਕੁਲ ਰਮੌਨ ਦੀ ਨਵੀਂ ਆ ਵੀਰੋ ਇਸ ਦੀ। ਤੁਸੀਂ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਫਿਰ ਟਰੈਕਟਰ ਖਰੀਦ ਸਕਦੇ ਹੋ। ਪਿਛਲੇ ਹਿੱਸੇ ਦਾ ਰੰਗ ਪੇਂਟ ਪੂਰਾ ਵਧੀਆ ਚੰਗਾ ਪਿਆ ਵੀਰੋ, ਲਿਫਟ ਦਾ ਪੂਰਾ ਚੰਗਾ ਟਰੈਕਟਰ। ਟਰੈਕਟਰ ਦੇ ਵੀਰੋ ਰਮੌਨ ਕੰਪਨੀ ਦੀ ਬੈਟਰੀ ਬਿਲਕੁਲ ਨਵੀਂ ਆ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਤਾਲੀ ਤੇਰਾਂ ਪੰਜ ਸੌ ਤਿੰਨ ਤੇ ਵੀਰ ਨੂੰ ਤੁਸੀਂ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਨਤਾਨ ਕਰਨਗੇ ਵੀਰੋ।
ਬਾਕੀ ਦੀ ਜਾਣਕਾਰੀ ਵੀਰ ਨੂੰ ਤੁਸੀਂ ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਰੋ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਵੀਰੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।